ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਮਾੜਾ ਮੋਟਾ ਧਿਆਨ ਦੇ ਦਿਓ ਫੁੱਲਾਂਵਾਲ 'ਚ, ਫੇਰ ਕਹੋਗੇ ਵੋਟਾਂ ਮੰਗਣ ਆਉਣਾ, ਫੇਰ ਅਸੀਂ ਜੁੱਤੀ ਲਾਹ ਲੈਣੀ ਆ।
ਕੋਈ ਰਿਸ਼ਤੇਦਾਰ ਆਉਣ ਨੂੰ ਤਿਆਰ ਨਹੀਂ ਹੈਗਾ। ਅਗਲਾ ਕਹਿੰਦਾ, ਜਦੋਂ ਆ ਜਾਂਦਾ, ਅਗਲਾ ਕਹਿੰਦਾ ਤੁਸੀਂ ਕਿਹੜੀ ਕਿਹੜੀ ਲੋਕੇਸ਼ਨ 'ਚ ਰਹਿੰਦੇ ਹੋ ਸਰ? ਸਾਰੇ ਮਜ਼ਾਕ ਕਰਦੇ ਹੈਗੇ ਆ।
ਜਿਸ ਦਿਨ ਦੇ ਸੰਗੋਵਾਲ ਸਾਹਿਬ ਬਣੇ ਨੇ, ਅੱਜ ਤੱਕ ਇੱਥੇ ਕਦੇ ਨਹੀਂ ਆਏ ਹੈਗੇ।
ਬਾਈਕ ਵੀ ਲੰਘਦੇ ਪਏ ਆ। ਆਹ ਦੇਖੋ, ਹੁਣ ਦੇਖੋ ਕਿੱਦਾਂ ਸਕਿੱਟ ਕੀਤੀ ਹੈ ਬਾਈਕ। Ludhiana Information ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਜੀ ਗੁਪਤਾ। ਅੱਜ ਅਸੀਂ ਆਏ ਜੀ ਫੁੱਲਾਂਵਾਲ ਪਿੰਡ ਦੇ ਵਿੱਚ, ਇੱਕ ਛਾਵਲਾ ਕਲੋਨੀ ਰੋਡ ਹੈਗੀ ਜੀ, ਬੜੀ ਮਾੜੀ ਹਾਲਤ ਹੈਗੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਸੜਕ ਦਾ ਕਿੰਨਾ ਮਾੜਾ ਹਾਲ ਹੈ, ਗੱਡੀਆਂ ਵੀ ਲੰਘਦੀ ਪਈਆਂ, ਬਾਈਕ ਵੀ ਲੰਘਦੇ ਪਏ ਆ। ਆਹ ਦੇਖੋ, ਹੁਣ ਦੇਖੋ ਕਿੱਦਾਂ ਸਕਿੱਟ ਕੀਤੀ ਹੈ ਬਾਈਕ, ਤੁਸੀਂ ਦੇਖ ਸਕਦੇ ਹੋ। ਬੜਾ ਰਿਸਕੀ ਹੈਗਾ ਜੀ, ਇੱਥੇ ਐਕਸੀਡੈਂਟ ਹੋਣ ਦਾ ਬੜਾ ਖਤਰਾ ਰਹਿੰਦਾ ਹੈ। ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ। ਸਰਕਾਰ ਤੋਂ ਅਪੀਲ ਹੈਗੀ ਹੈ, ਸੜਕ ਜ਼ਰੂਰ ਬਣਾਉਣੀ ਚਾਹੀਦੀ ਹੈ। ਸੜਕਾਂ ਕਿਉਂ ਨਹੀਂ ਬਣਦੀ ਵੀ ਸੜਕ? ਹੁਣ ਐਮਪੀ ਦੇ ਇਲੈਕਸ਼ਨ ਵੀ ਆ ਰਹੇ ਆ, ਉਮੀਦ ਕਰਦੇ ਆ ਕਿ ਇਹ ਸੜਕ ਜਲਦ ਤੋਂ ਜਲਦ ਬਣੇਗੀ। ਬਹੁਤ ਜ਼ਿਆਦਾ ਐਕਸੀਡੈਂਟ ਦਾ ਖਤਰਾ ਰਹਿੰਦਾ ਹੈ। ਅਸੀਂ ਲੋਕਾਂ ਨਾਲ ਵੀ ਗੱਲ ਕਰਾਵਾਂਗੇ ਤੇ ਦਿਖਾਵਾਂਗੇ ਕਿ ਕੀ ਪਰੇਸ਼ਾਨੀ ਆ ਰਹੀ ਲੋਕਾਂ ਨੂੰ। ਆ ਤੁਸੀਂ ਦੇਖ ਸਕਦੇ ਹੋ ਲੋਕੀ ਖੜੇ ਹੋਏ ਆ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਇਹ ਦੁ- ਜਿਹੜੀ ਸੜਕ ਹੈਗੀ ਚੱਲਦੀ ਰਹਿੰਦੀ ਹੈ। ਤੇ ਭਾਈ ਇਹ ਸੜਕ ਦਾ ਬੜਾ ਮਾੜਾ ਹਾਲ ਹੈਗਾ। ਇਹ ਪ੍ਰਸ਼ਾਸਨ ਕੀ ਗੱਲ ਸੁਣਦਾ ਨਹੀਂ ਪਿਆ ਜਾਂ ਉਹਨਾਂ ਦੇ ਕੰਨ ਬੰਦ ਹੈ ਜਾਂ ਕੀ ਹੈ? ਕੀ ਦਿੱਕਤ ਆ ਰਹੀ ਹੈ? ਸੜਕ ਤੇ ਬੜੀ ਖਰਾਬ ਹੈ।
ਸੜਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਸਰ। ਬਾਰਿਸ਼ ਵੇਲੇ ਇੰਨਾ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ, ਕੋਈ ਰਿਸ਼ਤੇਦਾਰ ਆਉਣ ਨੂੰ ਤਿਆਰ ਨਹੀਂ ਹੈਗਾ। ਅਗਲਾ ਕਹਿੰਦਾ, ਜਦੋਂ ਆ ਜਾਂਦਾ, ਅਗਲਾ ਕਹਿੰਦਾ ਤੁਸੀਂ ਕਿਹੜੀ ਕਿਹੜੀ ਲੋਕੇਸ਼ਨ 'ਚ ਰਹਿੰਦੇ ਹੋ ਸਰ? ਸਾਰੇ ਮਜ਼ਾਕ ਕਰਦੇ ਹੈਗੇ ਆ। ਚਲੋ ਫਿਰ ਵੀ ਫੁੱਲਾਂਵਾਲ ਤਾਂ ਬਸ ਇੰਨੀ ਕੀ ਜਗ੍ਹਾ ਹੈਗੀ ਜਿਹੜੀ ਖਰਾਬ ਹੈਗੀ ਬਹੁਤ ਜ਼ਿਆਦਾ, ਬਹੁਤ ਜਿਹੜੀ
ਨਹੀਂ, ਸਾਰੀ ਆ ਬਾਈ ਜੀ, ਸਾਰੀ ਆ, ਸਾਰੀ ਆ, ਸਾਰੀ ਫਿਰਨੀ ਆਲੇ ਦੁਆਲੇ ਜਿੰਨੀ ਵੀ ਆ ਬਾਈ ਜੀ, ਜਿੰਨੀ ਵੀ ਆ ਸਾਰੇ ਉੱਤੇ ਫੁੱਲਾਂ ਵਾਲੇ ਦੇ ਜਿੰਨੀ ਵੀ ਆ ਸਾਰੀ ਬਹੁਤ ਹੀ ਖਰਾਬ ਆ।
ਭਾਈ ਇੱਥੇ ਕੋਈ ਪ੍ਰਸ਼ਾਸਨ ਸੁਧ ਨਹੀਂ ਲੈਂਦਾ ਪਿਆ। ਬਾਕੀ ਲੁਧਿਆਣਾ ਤਾਂ ਬੜਾ ਵਧੀਆ, ਜੇ ਆਪਾਂ ਪੱਖੋਵਾਲ ਰੋਡ ਤੇ ਜਾਈਏ, ਦੋ ਸੌ ਫੁੱਟ ਰੋਡ ਜਾਈਏ, ਇਹਦਾ ਕਿਉਂ ਮਾੜਾ ਹਾਲ ਹੈਗਾ?
ਸਰ ਇਹ ਲੁਧਿਆਣੇ ਦਾ ਨਹੀਂ, ਇਹ ਲੁਧਿਆਣੇ ਦਾ ਆਖਰੀ ਪਿੰਡ ਹੈ ਸਰ, ਪਾਕਿਸਤਾਨ ਦੇ ਨੇੜੇ ਲੱਗਦਾ ਸਰ।
ਇਹ ਲੁਧਿਆਣਾ ਦਾ ਪਹਿਲਾ ਪਿੰਡ ਆ ਜੀ, ਪਹਿਲਾ ਇਹ ਪਹਿਲਾ ਪਿੰਡ ਆ ਲੁਧਿਆਣੇ ਦਾ, ਪਰ ਸਭ ਨੂੰ ਹਾਲਾਤ ਮਾੜੇ ਇਸ ਪਿੰਡ ਦੇ ਆ,
ਮੈਨੂੰ ਜਿੱਥੇ ਤੱਕ ਉਮੀਦ ਹੈ ਪਾਕਿਸਤਾਨ ਦੇ ਇਹਦੇ ਹਾਲਾਤ ਬਹੁਤ ਮਾੜੇ ਆ।
ਅੱਛਾ ਜੀ,
ਕਿਉਂਕਿ ਆਲੇ ਦੁਆਲੇ ਕੋਈ ਵੀ ਸੜਕ ਨਹੀਂ ਬਣੀ ਹੋਈ। ਸਾਡੇ ਬਹੁਤ ਬਹੁਤ ਹੀ ਨਰਕ ਆ, ਬਹੁਤ ਜ਼ਿਆਦਾ ਟੁੱਟੀ ਹੋਈ ਆ। ਕੋਈ ਪ੍ਰਸ਼ਾਸਨ ਨਾ ਐਮਐਲਏ ਐਮਐਲਏ ਦਾ ਸਾਡੇ ਆਏ ਨਹੀਂ ਮੁੜ ਕੇ ਜੀ, ਜਿੱਦਾਂ ਵੋਟਾਂ ਲੈ ਗਏ ਆ, ਪਾਈਆਂ ਨੇ ਅਸੀਂ ਧੱਕੇ ਨਾਲ, ਲੱਡੂ ਵੀ ਵੰਡਿਆ ਆਪ ਅਸੀਂ, ਬਣਾਇਆ ਵੀ ਅਸੀਂ ਆਪ ਆ।
ਅੱਛਾ ਜੀ, ਹਾਂ ਹਾਂ,
ਪਰ ਜੇ ਚਲੋ ਪੈਸਾ ਨਹੀਂ ਦੇਣਾ ਵੱਖਰੀ ਗੱਲ ਆ, ਕਦੇ ਮਿਲਣ ਵੀ ਨਹੀਂ ਆਇਆ ਪਤੰਦਰ। ਐਮਐਲਏ ਸਾਹਿਬ ਮਿਲ ਹੀ ਜਾਓ।
ਨਾਮ ਕੀ ਹੈ ਜੀ? ਨਾਮ ਨਾਮ ਦੱਸਿਓ ਕੀ ਹੈ?
ਮੇਰਾ ਨਾਮ ਜਸਵੰਤ ਸਿੰਘ ਆ ਜੀ।
ਨਹੀਂ, ਐਮਐਲਏ ਜਿਹੜੇ ਹੈਗੇ ਆ ਸੰਗੋਵਾਲ ਸਾਹਿਬ ਹੈਗੇ ਇੱਥੇ ਦੇ।
ਸੰਗੋਵਾਲ ਸੰਗੋਵਾਲ ਸਾਹਿਬ ਆ, ਸੰਗੋਵਾਲ ਸਾਹਿਬ ਮਿਲ ਜਾਓ ਇੱਧਰ, ਮਾੜਾ ਮੋਟਾ ਦਰਸ਼ਨ ਦੇ ਜਾਓ।
ਭਾਈ ਹੁਣ ਤਾਂ ਜਿਵੇਂ ਰਾਜਾ ਵੜਿੰਗ ਜੀ ਆਏ ਸੀਗੇ ਤੇ ਗੱਲ ਵੀ ਅਸੀਂ ਕੀਤੀ ਸੀ ਉਹਨਾਂ ਦੇ ਨਾਲ, ਤੁਹਾਨੂੰ ਕੀ ਲੱਗਦਾ ਹੈਗਾ ਕਿ ਜਿਹੜੇ ਅਗਰ ਰਾਜਾ ਵੜਿੰਗ ਐਕਸਪੋਜ਼ ਕਰੋ ਤੇ ਤੁਹਾਨੂੰ ਲੱਗਦਾ ਸੜਕ ਬਣ ਜਾਏਗੀ ਤਾਂ ਵੀ?
ਹਾਂਜੀ ਹਾਂਜੀ, ਇਹ ਤਾਂ ਬਾਅਦ ਦੀਆਂ ਗੱਲਾਂ ਨੇ ਜੀ। ਬਣ ਪਹਿਲਾਂ ਤਾਂ ਸਾਰੇ ਹੀ ਕਹਿੰਦੇ ਹੁੰਦੇ ਆ ਵੀ ਆਹ ਕਰ ਦਾਂਗੇ, ਫਲਾਣਾ ਕਰ ਦਾਂਗੇ, ਪਰ ਚਲੋ ਬਣ ਜਾਣ ਵਿਚਾਰੇ ਦੀ ਉਹਨਾਂ ਦੀ ਕਿਸਮਤ ਆ।
ਹਾਂ ਹਾਂ,
ਆਜੋ ਬਾਈ ਜੀ,
ਅਸੀਂ ਨਹੀਂ ਕਹਿੰਦੇ ਵਧੀਆ ਜੇ ਬਣ ਜਾਣ ਵਿਚਾਰੇ, ਉਹ ਵੀ ਬਣ ਜਾਣ, ਜਿਹੜਾ ਮਰਜ਼ੀ ਬਣ, ਪਰ ਕੰਮ ਕਰਨਾ ਚਾਹੀਦਾ ਜੀ।
ਸੜਕ ਬਣਾਈਏ, ਕੰਮ ਕਰਨਾ ਚਾਹੀਦਾ।
ਕੋਈ ਵੀ ਬਣ ਜਾਵੇ, ਚਾਹੇ ਝਾੜੂ ਵਾਲਾ ਬਣ ਜਾਵੇ, ਚਾਹੇ ਕਾਂਗਰਸ ਦਾ ਬਣ ਜਾਵੇ, ਚਾਹੇ ਅਕਾਲੀ, ਪਰ ਕੰਮ ਕਰਨੇ ਚਾਹੀਦੇ ਯਾਰ। ਆਹ ਦੇਖ ਲਓ ਸੜਕ ਦਾ ਇੰਨਾ ਫੁੱਲਾਂ ਵਾਲੇ ਦਾ ਸਭ ਤੋਂ ਬੁਰਾ ਹਾਲ ਆ, ਸਭ ਤੋਂ ਹੀ ਬੁਰਾ ਹਾਲ ਆ ਫੁੱਲਾਂ ਵਾਲੇ ਦੇ ਆਲੇ ਆਸੇ ਪਾਸੇ ਦਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਮਾੜਾ ਮੋਟਾ ਧਿਆਨ ਦੇ ਦਿਓ ਫੁੱਲਾਂ ਵਾਲੇ 'ਚ, ਫੇਰ ਕਹੋਗੇ ਵੋਟਾਂ ਮੰਗਣ ਆਉਣਾ, ਫੇਰ ਅਸੀਂ ਜੁੱਤੀ ਲਾਹ ਲੈਣੀ ਆ।
ਉਹ ਭਾਈ ਨਾਲ ਖੜੇ ਹੋਏ ਆ, ਇਹਨਾਂ ਨੇ ਕਿਹਾ ਹੈਗਾ ਕਿ ਸੜਕ ਜ਼ਰੂਰ ਬਣਨੀ ਚਾਹੀਦੀ ਹੈ। ਸੰਗੋਵਾਲ ਸਾਹਿਬ, ਜੇ ਤੁਸੀਂ ਸੁਣਦੇ ਹੋ, ਜ਼ਰੂਰ ਸੜਕ ਬਣਾਓ ਤੇ ਬਾਕੀ ਜਿਹੜੇ ਐਮਐਲਏ ਹੈਗੇ ਵਧੀਆ ਕੰਮ ਕਰਦੇ ਆ, ਤੁਹਾਡੀ ਰਿਪੋਰਟ ਨੈਗੇਟਿਵ ਆ ਰਹੀ ਹੈ, ਆਪਣੀ ਜਿਹੜੀ ਇਮੇਜ ਹੈਗੀ ਉਹਨੂੰ ਵਧੀਆ ਕਰੋ। ਤੇ ਬਾਕੀ ਨੇ ਭਾਈ ਨਾਲ ਗੱਲ ਕਰਦੇ। ਭਾਈ, ਤੁਸੀਂ ਇੱਥੇ ਜਿਵੇਂ ਦੇਖਦੇ ਪਏ ਹੋ, ਸੜਕ ਬੜੀ ਖਰਾਬ ਹੈਗੀ ਹੈ, ਤੁਹਾਡਾ ਕੀ ਵਿਚਾਰ ਹੈ ਕਿ ਤੁਸੀਂ ਦਿੱਕਤ ਕੀ ਆ ਰਹੀ ਇੱਥੇ?
ਦਿੱਕਤ ਭਾਜੀ ਗੱਲ ਹੈਗੀ ਇੱਦਾਂ, ਤੁਸੀਂ ਵੀ ਦੇਖ ਰਹੇ ਹੋ ਸੜਕ ਖਰਾਬ ਆ।
ਮੇਨ ਸੜਕ ਮੇਨ
ਜਦੋਂ ਮੇਨ ਸੜਕ ਆ ਜੀ ਇਹ ਪਿੰਡ ਦੇ ਚਾਰ ਚੁਫੇਰੇ ਦੀ, ਠੀਕ ਹੈ ਜੀ। ਤੇ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸੜਕ ਬਣੇ। ਜਿਸ ਦਿਨ ਦੇ ਸੰਗੋਵਾਲ ਸਾਹਿਬ ਬਣੇ ਨੇ, ਅੱਜ ਤੱਕ ਇੱਥੇ ਕਦੇ ਨਹੀਂ ਆਏ ਹੈਗੇ। ਸਿਰਫ ਇੱਕ ਆ ਪਿਛਲੇ ਪੰਜ ਸੱਤ ਦਿਨ ਪਹਿਲਾਂ ਆਏ ਸੀਗੇ, ਜਦੋਂ ਉਹਨਾਂ ਨੇ ਮਤਲਬ ਕਿ ਵੋਟਾਂ ਲੈਣ ਲਈ ਆਉਣਾ ਸੀਗਾ,
ਅਸੀਂ ਮਦਦ ਕੀਤੀ ਆ ਪੂਰੀ ਠੋਕ ਕੇ
ਅੱਛਾ ਜੀ,
ਠੀਕ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਇਹ ਕਹਿੰਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਸੜਕ ਬਣਾਈ ਜਾਵੇ।
ਅੱਛਾ ਜੀ।
ਹਾਂਜੀ, ਇੱਥੇ ਜਿਹੜੇ ਐਕਸੀਡੈਂਟ ਨੇ ਬਹੁਤ ਜ਼ਿਆਦਾ ਹੁੰਦੇ ਨੇ।
ਇਹ ਸਕੂਲ ਦੇ ਕੋਲੇ ਆ ਜੀ, ਸਕੂਲ ਦੇ ਟਾਈਮ ਦੇ ਬੱਚੇ ਬਹੁਤ ਔਖੇ ਆ ਜਦੋਂ ਬਾਰਿਸ਼ ਆ ਜਾਂਦੀ ਆ।
ਸਕੂਲ ਸਕੂਲ ਮੇ ਮੇਨ ਸੜਕ ਇਹੀ ਆ ਸਕੂਲ ਦੇ ਵਿੱਚ ਆਉਣ ਨੂੰ ਵੀ।
ਅੱਛਾ ਜੀ,
ਸਾਨੂੰ ਇਹ ਨਹੀਂ ਹੈਗਾ ਵੀ ਕੋਈ ਪਾਰਟੀ ਆ ਕਿਸੇ ਦੀ ਪਾਰਟੀ ਦਾ, ਅਸੀਂ ਕਿਸੇ ਪਾਰਟੀ ਦਾ ਵਿਰੋਧ ਵੀ ਨਹੀਂ ਕਰਦੇ ਹੈਗੇ, ਪਰ ਜੋ ਵੀ ਹੈਗਾ ਪ੍ਰਸ਼ਾਸਨ ਨੂੰ ਚਾਹੀਦਾ ਇੱਥੇ ਸੜਕ ਬਣਾਵੇ।
ਹਾਂਜੀ ਹਾਂਜੀ।
ਹਾਂਜੀ।
ਇਹ ਸੜਕ ਪੱਖੋਵਾਲ ਰੋਡ ਨੂੰ
ਭਾਈ, ਤੁਸੀਂ ਜਿਵੇਂ ਗ- ਗੱਲ ਕਰ ਰਹੇ ਸੀਗੇ ਕਿ ਤੁਸੀਂ ਜੋ ਹੈ ਕੰਟੈਕਟ ਦੇ ਵਿੱਚ ਵੀ ਤੁਸੀਂ ਉਹ ਆਪਣੀ ਗੱਲ ਵੀ ਪਹੁੰਚਾਉਂਦੇ ਪਏ ਹੋ, ਤੇ ਤੁਹਾਨੂੰ ਕਿਉਂ ਨਹੀਂ ਲੱਗਦਾ ਪਿਆ ਇਹ ਜਿਹੜੇ ਲੋਕ ਹੈਗੇ ਆ ਪ੍ਰਸ਼ਾਸਨ ਦੇ ਇੱਥੇ ਐਮਐਲਏ ਹੈਗੇ ਆਮ ਆਦਮੀ ਪਾਰਟੀ ਦੇ ਜਾਂ ਕੋਈ ਹੋਰ ਪਾਰਟੀ ਹੈਗੀ ਹੈ, ਕਿਉਂ ਨਹੀਂ ਗੱਲ ਸੁਣਦੇ ਪਏ ਤੁਹਾਡੀ? ਸੜਕ ਕਿਉਂ ਨਹੀਂ ਬਣਦੀ ਵੀ?
ਸਰ, ਇੱਥੇ ਡਿਵੈਲਪਮੈਂਟ ਦੇ ਨਾਂ ਤੇ ਕੁਝ ਨਹੀਂ ਹੋਇਆ ਸਰ। ਹਮੇਸ਼ਾ ਇਹੀ ਗੱਲ ਕਹਿ ਰਹੇ ਹੈਗੇ ਆ, ਹਮੇਸ਼ਾ ਇਹੀ ਗੱਲ ਕਹਿ ਰਹੇ ਕਿ ਬਈ ਡਿਵੈਲਪਮੈਂਟ ਹੋ ਜੂਗੀ, ਡਿਵੈਲਪਮੈਂਟ ਹੋ ਜੂਗੀ, ਲੇਕਿਨ ਡਿਵੈਲਪਮੈਂਟ ਹੋ ਨਹੀਂ ਰਹੀ ਸਰ।
ਹਾਂ,
ਹੁਣ ਜਦੋਂ ਮੈਂ ਭਾਈ ਨਾਲ, ਪੱਪੀ ਭਾਈ ਨਾਲ ਗੱਲ ਕੀਤੀ ਸੀ, ਕਹਿੰਦੇ ਤੇ ਉਹ ਕਹਿੰਦੇ ਕਿ ਦੇਖੋ ਗਿੱਲ ਏਰੀਆ ਬਹੁਤ ਵੱਡਾ ਹੈਗਾ, ਗਿੱਲ ਏਰੀਆ ਦੇ ਗ੍ਰਾਂਟ ਵਾਸਤੇ ਪੈਸੇ ਬਹੁਤ ਘੱਟ ਮਿਲ ਰਹੇ ਆ, ਜਾਂ ਤਾਂ ਗ੍ਰਾਂਟ ਵਾਸਤੇ ਪੈਸੇ ਜ਼ਿਆਦਾ ਮਿਲਦੇ ਤਾਂ ਤੇ ਲੋਕ ਜ਼ਿਆਦਾ ਵੱਡਾ ਏਰੀਆ ਹੋਣ ਕਰਕੇ ਜਿੰਨੀ ਡਿਵੈਲਪਮੈਂਟ ਹੋ ਰਹੀ ਹੈ, ਕਹਿੰਦਾ ਪੈਸਾ ਓਨਾ ਮਿਲ ਨਹੀਂ ਰਿਹਾ।
ਹਾਂਜੀ,
ਇੱਕ ਸੌ ਤੀਹ ਅਠੱਤੀ ਪਿੰਡ ਆ ਜੀ, ਇੱਕ ਸੌ ਅਠੱਤੀ ਪਿੰਡ ਆ ਇਹਦੇ ਹਲਕਾ ਗਿੱਲ ਦੇ।
ਹਾਂ, ਤੇ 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 ਉਹ ਇਸ ਕਰਕੇ ਉਹ ਕੋਸ਼ਿਸ਼ ਕਰ ਰਹੇ ਆ। ਕਹਿੰਦੇ ਪੱਪੀ ਭਾਜੀ ਨੇ ਇਹ ਗੱਲ ਕਹੀ ਹੈ ਕਿ ਅਸੀਂ ਦਸ ਕਰੋੜ ਰੁਪਈਆ ਆਪਦੇ ਗ੍ਰਾਂਟ ਚੋਂ ਮੈਂ ਆਪਦੇ ਕੋਲੋਂ ਦੇਵਾਂਗਾ ਡਿਵੈਲਪਮੈਂਟ ਵਾਸਤੇ। ਤੇ ਲੱਗਦਾ ਹੈਗਾ ਕਿ ਹੁਣ ਮੇਬੀ ਪੋਸੀਬਲ ਹੈਗਾ ਕਿ ਸੜਕ ਬਣ ਜੇ ਸੜਕ।
ਅਸੀਂ ਬਹੁਤ ਜ਼ੋਰ ਲਾ ਕੇ ਜਿਤਾਏ ਆ ਬਾਈ ਜੀ ਐਮਐਲਏ ਸਾਹਿਬ, ਪਰ ਐਮਐਲਏ ਸਾਹਿਬ ਦੀ ਇੰਨੀ ਗਲਤੀ ਆ।
ਹਾਂਜੀ ਹਾਂਜੀ।
ਚਲੋ ਠੀਕ ਆ, ਨਹੀਂ ਲਾਉਣਾ ਤੁਸੀਂ ਮਿਲ ਮੁਲ ਤਾਂ ਜਾਓ ਕਦੇ, ਪੈਸੇ ਤਾਂ ਚਲੋ ਕੋਈ ਗੱਲ ਨਹੀਂ ਹੋ ਜੂ, ਇਹ ਵੀ ਕੰਮ ਵੀ ਹੋ ਜੂ, ਪਰ ਉਹਨਾਂ ਦੀ ਬਹੁਤ ਵੱਡੀ ਗਲਤੀ ਆ ਕਿ ਆਪਣੇ ਵਰਕਰਾਂ ਨੂੰ ਵੀ ਨਹੀਂ ਮਿਲਣ ਆਏ ਕਦੇ, ਜਿਨ੍ਹਾਂ ਨੇ ਬਹੁਤ ਅਸੀਂ ਉੱਥੇ ਲੱਡੂ ਵੀ ਵੰਡਿਆ ਜੀ ਆਪ ਖੁਦ।
ਹਾਂ, ਮਿਲ ਜਾਓ, ਬਿਲਕੁਲ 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 ਬਿਲਕੁਲ। ਵਰਕ ਬਹੁਤ
ਭਾਈ, ਇਹ ਸੰਗੋਵਾਲ ਸਾਹਿਬ ਦਾ ਹੈਗੇ, ਆਪਾਂ ਦੇਖਿਆ ਜੀ ਸੰਗੋਵਾਲ ਪਿੰਡ ਦੇ ਵਿੱਚ ਵੀ ਆਏ ਸੀਗੇ ਤੇ ਇੱਥੇ ਕਿਉਂ ਨਹੀਂ ਆ ਰਹੇ? ਇਹਦੇ ਨਾਲ ਕੀ ਇਹਨਾਂ ਨੂੰ ਕੋਈ ਦਿੱਕਤ ਹੈ ਜਾਂ ਕੋਈ ਇਹਨਾਂ ਨੂੰ ਇੱਥੇ ਪਰੇਸ਼ਾਨੀ ਆ ਰਹੀ ਹੈ, ਕੋਈ ਇਹਨਾਂ ਨੂੰ ਸਪੋਰਟ ਨਹੀਂ ਮਿਲੀ ਉੱਪਰੋਂ? ਕੀ ਤੁਸੀਂ ਕਹਿਣਾ ਚਾਹੋਗੇ?
ਉਹ ਤਾਂ ਭਾਈਚਾਰੇ ਤੌਰ ਤੇ ਵੀ ਆ ਸਕਦੇ ਆ ਯਾਰ, ਉਹ ਤਾਂ ਐਮਐਲਏ ਨੇ, ਫਿਰ ਵੀ ਭਾਈਚਾਰਾ ਸਾਰਾ ਉਹਦਾ ਹੀ ਆ।
ਬਿਲਕੁਲ ਬਿਲਕੁਲ।
ਹੁਣ ਅਸੀਂ ਆਪ ਖੁਦ ਤੁਹਾਨੂੰ ਦੱਸਿਆ ਵੀ ਅਸੀਂ ਆਪ ਪੂਰੀ ਮਦਦ ਕੀਤੀ, ਠੋਕ ਕੇ ਕੀਤੀ ਹਨ।
ਉਹਦੇ ਕਰਕੇ ਬਹੁਤ ਜਗ੍ਹਾ ਤੇ
ਜਾਣੀ ਸਾਨੂੰ ਆਪ ਨੂੰ ਅਫਸੋਸ ਆਉਂਦਾ ਵੀ ਜਾਣੀ ਸਾਨੂੰ ਹੁਣ ਜਿਨ੍ਹਾਂ ਨੂੰ ਅਸੀਂ ਕਿਹਾ ਹੋਇਆ ਵੀ ਉਹ ਕਦੇ ਮਿਲਣ ਵੀ ਨਹੀਂ ਆਏ ਕਦੇ, ਸਾਨੂੰ ਨਹੀਂ, ਵਰਕਰਾਂ ਨੂੰ ਨਹੀਂ ਮਿਲਣ ਆਉਂਦੇ ਕਦੇ, ਹੋਰ ਕਿਹਨੂੰ ਕੀ ਮਿਲਣ ਆਉਣਾ ਜੀ।
ਹੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਸਰ, ਪ੍ਰਸ਼ਾਸਨ ਵੱਲੋਂ ਇਹੀ ਅਪੀਲ ਹੈ ਕਿ ਸੜਕ ਜ਼ਿਆਦਾ ਜਲਦੀ ਤੋਂ ਜਲਦੀ ਬਣਾਈ ਜਾਵੇ ਸਰ, ਕਿਉਂਕਿ ਇੱਥੇ ਚਲੋ ਆਮ ਆਦਮੀ ਤਾਂ ਆ ਜਾ ਸਕ ਰਹੇ ਹੈਗੇ ਆ, ਲੇਕਿਨ ਬੱਚਿਆਂ ਨੂੰ ਇੰਨੀ ਪ੍ਰੋਬਲਮ ਹੈ, ਸਕੂਲ ਦੇ ਬੱਚਿਆਂ ਨੂੰ। ਨਾਲ ਹੀ ਡਿਸਪੈ ਸਰਕਾਰੀ ਡਿਸਪੈਂਸਰੀ ਹੈਗੀ ਹੈ, ਡਿਸਪੈਂਸਰੀ ਦੇ ਅੰਦਰ ਵੀ ਆਉਣ ਜਾਣ ਵਾਲੇ ਨੂੰ ਇੱਥੇ ਬਾਰਿਸ਼ ਦੇ ਟਾਈਮ ਤੇ ਬੱਚੇ ਜਿਹੜੇ ਜਿਹੜੀ ਫੈਮਲੀਆਂ ਆਉਂਦੀਆਂ ਹੈਗੀਆਂ, ਲੇਡੀਜ਼ ਆਉਂਦੇ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ ਸਰ, ਪਾਣੀ ਬਹੁਤ ਜ਼ਿਆਦਾ ਭਰ ਜਾਂਦਾ।
ਜਦੋਂ ਮੀਂਹ ਪੈ ਜਾਂਦਾ ਪਾਣੀ ਭਰ ਜਾਂਦਾ ਇੱਥੇ, ਪਾਣੀ ਬਹੁਤ ਭਰ ਜਾਂਦਾ। ਇੱਧਰ ਸਕੂਲ ਆ ਜੀ, ਆਹ ਖੱਬ- ਖੱਬੇ ਹੱਥ ਇੱਧਰ ਸਕੂਲ ਆ, ਇੱਧਰ ਬੱਚਿਆਂ ਨੂੰ ਫਿਰ ਬਹੁਤ ਔਖਾ ਹੁੰਦਾ।
ਨਾਲ ਹੀ ਬੈਕ ਸਾਈਡ ਤੇ ਗਲੀ ਦੇ ਅੰਦਰ ਸਕੂਲ ਹੈਗਾ, ਬੱਚਿਆਂ ਨੂੰ ਪ੍ਰੋਬਲਮ ਹੈ ਬਹੁਤ ਜ਼ਿਆਦਾ। ਆਹ ਡਿਸਪੈਂਸਰੀ ਹੈ, ਇਹ ਵੀ ਕੱਚੀ ਹੈਗੀ ਹੈ, ਡਿਸਪੈਂਸਰੀ ਵੀ ਕੱਚੀ ਹੈਗੀ ਹੈ।
ਇੱਧਰੋਂ ਰਾਹ ਭਰ ਕੇ ਪਾਣੀ ਵਿੱਚ ਚਲੇ ਜਾਂਦਾ ਡਿਸਪੈਂਸਰੀ ਦੇ।
ਅੱਛਾ ਅੱਛਾ ਜੀ। ਚਲੋ ਆਪਾਂ ਜਿਵੇਂ ਅਸੀਂ ਲੋਕਾਂ ਦੀ ਗੱਲ ਸੁਣੀ ਹੈਗੀ ਹੈ, ਲੋਕੀ ਬੜੇ ਜ਼ਿਆਦਾ ਪਰੇਸ਼ਾਨ ਹੈਗੇ ਆ, ਲੋਕਾਂ ਦੇ ਬਿਜ਼ਨਸ ਹੈਗੇ, ਦੁਕਾਨਾਂ ਹੈਗੀਆਂ, ਤੇ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ ਕਿ ਜਿਹੜੀ ਵੀ ਸਰਕਾਰ ਆਵੇ, ਇੱਥੇ ਸੜਕ ਜ਼ਰੂਰ ਬਣਾਵੇ ਤਾਂ ਕਿ ਲੋਕਾਂ ਨੂੰ ਆਰਾਮ ਮਿਲੇ। Thank you very much. ਵੱਧ ਤੋਂ ਵੱਧ ਵੀਡੀਓ ਨੂੰ ਮਾਰ ਦਿਓ ਸ਼ੇਅਰ, ਸੜਕ ਬਣਾਓ ਸਰਕਾਰ ਜੀ ਪਲੀਜ਼। ਜਿਵੇਂ ਤੁਸੀਂ ਦੇਖਿਆ ਹੈਗਾ, ਛਾਬੜਾ ਕਲੋਨੀ ਰੋਡ ਖੜੇ ਹੈਗੇ ਆ, ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ, ਸੜਕ ਦਾ ਬੜਾ ਮਾੜਾ ਹਾਲ ਹੈ। Every location of Ludhiana is fully developed with every good roads, but infrastructure in Phullawal ਪਿੰਡ ਬੜਾ ਮਾੜਾ ਹਾਲ ਹੈ, ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਹੈ। ਜੇ ਤੁਸੀਂ ਸਰਕਾਰ ਜੀ ਹਿੰਦੀ 'ਚ ਸਮਝਦੇ ਹੋ, ਹਿੰਦੀ 'ਚ ਵੀ ਗੱਲ ਕਰ ਲਾਂਗੇ, ਪੰਜਾਬੀ 'ਚ ਸਮਝਦੇ ਹੋ, ਪੰਜਾਬੀ 'ਚ ਗੱਲ ਕਰ ਲਾਂਗੇ। If you understand English, we can speak in English. ਪਰ ਸਰਕਾਰ ਨੂੰ ਚਾਹੀਦਾ ਸੜਕ ਜ਼ਰੂਰ ਬਣਾਉਣੀ ਚਾਹੀਦੀ ਹੈ। ਜੇ ਤੁਸੀਂ ਵੋਟਾਂ ਚਾਹੁੰਦੇ ਹੋ ਤੇ ਚਾਹੁੰਦੇ ਹੋ ਤੁਹਾਡੀ ਸਰਕਾਰ ਦਾ ਐਮਪੀ ਬਣੇ, ਅਸੀਂ ਉਹਨੂੰ ਵੀ ਅਪੀਲ ਕਰਾਂਗੇ ਜਿਹੜਾ ਐਮਪੀ ਬਣੇ, ਸਰਕਾਰ ਇਹ ਸਰ ਪਿੰਡ ਦੀ ਸੜਕ ਨਾਂ ਨੂੰ ਜ਼ਰੂਰ ਬਣਾਏ, ਕਿਉਂਕਿ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਮੈਂ ਅਜੇ ਗੁਪਤਾ, Ludhiana Information ਤੋਂ। Thank you.